ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਪ੍ਰਚਾਰ ਕਰਦੇ ਰਹੇ ਇਸ ਵਾਰ ਅਕਾਲੀ ਦਲ ਦੇ ਸਾਹਮਣੇ ਉਮੀਦਵਾਰਾਂ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਤੋ ਸਾਡੇ ਲਈ ਸਭ ਤੋਂ ਪਹਿਲਾਂ ਜਿਹੜਾ ਪੰਥ ਹੈਗਾ ਵਾ ਸਭ ਤੋਂ ਪਹਿਲਾਂ ਸਾਡੇ ਲਈ ਹਾਲ ਤੱਕ ਸਭ ਹੈਗਾ ਵਾ ਤੇ ਉਹਦੇ ਨਾਲ ਹੀ ਸਾਡੇ ਲਈ ਕਿਸਾਨੀ ਹੈਗੀ ਹੈ ਜਦੋਂ ਵਿਦੋਸ਼ੇ ਉੱਥੇ ਜੋ ਸਾਡੇ ਨੌਜਵਾਨ ਸ਼ਹੀਦ ਹੋਏ ਉਹਦੇ ਕਰਕੇ ਪੰਥ ਸਤਨ ਨਾਰਾਜ਼ ਹੋਇਆ ਜਦੋਂ ਤਿੰਨ ਕਿਸਾਨ ਵਿਰੋਧੀ ਕਾਨੂੰਨ ਆਏ ਉਸ ਸਮੇਂ ਸਮੇਂ ਸਿਰ ਫੈਸਲਾ ਨਹੀਂ ਲਿਆ ਗਿਆ ਤਾਂ ਕਿਸਾਨ ਰਾਜ ਗਿਆ ਦੋ ਸਟਰੋਂਗ ਫਿਲਡਰ ਸੀਗੇ ਥੰਮ ਸੀਗੇ ਅਕਾਲੀ ਦਲ ਦੇ ਦੋਨੋਂ ਹੀ ਨਾਲ ਨਹੀਂ ਰਹੇ ਉਹਦਾ ਖਮਿਆਜਾ ਕੀ ਹੋਇਆ ਕਿ ਬਾਈਚ ਤਿੰਨ ਸੀਟਾਂ ਆਈਆਂ ਉਸ ਵਕਤ ਉਹਨਾਂ ਦੀ ਕਮੇਟੀ ਬਣੀ ਉਹ ਸਾਡੀ ਜੋ ਰਿਪੋਰਟ ਸੀਗੀ ਨਹੀਂ ਮੰਨੀ ਗਈ ਖਮਿਆਜਾ ਕੀ ਹੋਇਆ ਕਿ 10-11 ਸੀਟਾਂ ਦੇ ਜਮਾਨਤਾਂ ਜ਼ਬਤ ਹੋਈਆਂ ਉਸ ਦਿਵਦ ਅਕਾਲ ਤੱਕ ਤੇ ਜਾ ਕੇ ਗਲਤੀ ਮੰਨ ਲਈ ਸਜ਼ਾ ਭੁਗਤ ਲਈ ਬਾਅਦ ਫੇਰ ਮੁੱਕਰ ਗਏ ਉਦੋਂ ਕਿ ਮੈਂ ਆਜਾ ਫੇਰ ਅਸੀਂ ਪੁੱਗਤੇ ਆ ਅਸੀਂ ਗੱਲ ਕਰ ਰਹੇ ਆ ਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਅਸੀਂ ਗੱਲ ਕਰ ਰਹੇ ਆ ਕਿਸਾਨੀ ਦੀ ਜੇ ਇਹ ਗੱਲ ਕਰਨਾ ਗਦਾਰੀ ਆ ਨਾ ਫਿਰ ਇਦਾਂ ਹੀ ਠੀਕ ਆ ਸਮਝ ਗੱਲ ਇਸ ਗੱਲ ਦਾ ਫੈਸਲਾ ਕਿਉਂਕਿ ਪੰਥਕ ਇਲਾਕਾ ਵਾ ਇਹ ਇਲਾਕੇ ਦੇ ਲੋਕ 14 ਤਰੀਕ ਨੂੰ ਕਰਨਗੇ ਕਿ ਗਦਾਰ ਕੌਣ ਆ ਕਿਸ ਨੇ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਲ ਲਈ ਆ ਪੰਥ ਨਾਲ ਗਦਾਰੀ ਕਿਸ ਨੇ ਕੀਤੀ ਆ ਕਿਸਾਨੀ ਨਗਦਾਰੀ ਕਿਸ ਨੇ ਕੀਤੀ ਆ ਸ਼ੋਮਨੀ ਕਾਲੀ ਦਲ ਦੀ ਤੱਕੜੀ ਦੇ ਸਾਹਮਣੇ ਇਸ ਵਾਰ ਟਰੱਕ ਤੇ ਬੈਟਰੀ ਆ ਕਿੰਨਾ ਕੋ ਮੁਕਾਬਲਾ ਦੇ ਦੇਉ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਵਾ ਦੇਖੋ ਇਕੱਠ ਦੱਸ ਦੇਣਗੇ ਮੈਂ ਫੇਰ ਗੱਲ ਕਰ ਰਿਹਾ ਹਾਂ ਸਪੈਸ਼ਲੀ ਬਹੁਤ ਵੱਡਾ ਸਯੋਗ ਮਿਲੂਗਾ ਬੜਾ ਹੀ ਇਤਿਹਾਸਿਕ ਫੈਸਲੇ ਪਹਿਲਾਂ ਵੀ ਲਏ ਇਹਨਾਂ ਲੋਕਾਂ ਨੇ ਇਹਨਾਂ ਨੇ 19 ਦੇ ਵਿੱਚ ਵੀ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਸੀ ਉਹ ਤੋਂ ਕਾਂਗਰਸ ਦੀ ਨੂੰ ਇੱਕ ਤਰਫਾ ਚਿਤ ਹੋਈ ਸੀਗੀ ਉਸ ਤੋਂ ਬਾਅਦ 22 ਦੇ ਵਿੱਚ ਵੀ ਆਮ ਆਦਮੀ ਹਨੇਰੀ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਉਦੋਂ ਵੀ ਇਤਿਹਾਸਿਕ ਫੈਸਲਾ ਲਿਆ ਤੇ ਆ ਜਿਹੜੀ 24 ਦੇ ਵਿਚ ਆ ਰਹੀ ਹੁਣ ਇਲੈਕਸ਼ਨ ਚੱਲ ਰਹੀ ਆ ਇਹਦੇ ਵਿੱਚ ਵੀ ਇਤਿਹਾਸਿਕ ਫੈਸਲਾ ਲੈਣਗੇ ਕਿਉਂਕਿ ਅਸੀਂ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਆ ਜ਼ਿਲ੍ਹਾ ਪਰਸ਼ਦ ਅਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਅਖਾੜਾ ਪੁਰੀ ਤਰ੍ਹਾਂ ਭੱਜ ਚੁੱਕਾ ਤੇ ਪਰਸੋ ਵੋਟਾਂ ਪੈਣੀਆਂ ਪਰ ਗੱਲ ਕੀਤੀ ਜਾਵੇ ਹਲਕਾ ਦਾਖਾ ਦੀ ਤਾਂ ਹਲਕਾ ਦਾਖਾ ਦੇ ਵਿੱਚ ਇਸ ਵਾਰ ਮੁਕਾਬਲਾ ਜਿਹੜਾ ਵਾ ਕਾਫੀ ਦਿਲਚਸਪ ਦੇਖਣ ਨੂੰ ਮਿਲ ਰਿਹਾ ਹੈ ਕਿਉਂਕਿ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰਾਂ ਦੇ ਸਾਹਮਣੇ ਖੜੇ ਨੇ ਮਨਪੀ ਤਿਆਰੀ ਸਾਡੇ ਨਾਲ ਮਜੂਰ ਨੇ ਮਨਪੀ ਤਿਆਰੀ ਸਰ ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਸ਼੍ਰੋਮਣੀ ਕਾਲੀ ਦਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਰਹੇ ਇਸ ਵਾਰ ਅਕਾਲੀ ਦਲ ਦੇ ਸਾਹਮਣੇ ਉਮੀਦਵਾਰਾਂ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਦੇਖੋ ਸਾਡੇ ਲਈ ਸਭ ਤੋਂ ਪਹਿਲਾਂ ਜਿਹੜਾ ਪੰਥ ਹੈਗਾ ਵਾ ਸਭ ਤੋਂ ਪਹਿਲਾਂ ਸਾਡੇ ਲਈ ਅਕਾਲ ਤਖਤ ਸਾਹਿਬ ਹੈਗਾ ਵਾ ਤੇ ਉਹਦੇ ਨਾਲ ਹੀ ਸਾਡੇ ਲਈ ਕਿਸਾਨੀ ਹੈਗੀ ਆ ਦੋ ਸਟਰੋਂਗ ਪਿਲਰ ਰਹੇ ਆ ਅਕਾਲੀ ਦਲ ਦੇ ਪੰਥ ਤੇ ਕਿਸਾਨੀ ਪਿਛਲੇ ਸਮੇਂ 'ਚ ਜਦੋਂ ਸੁਮੇਸ਼ ਸਿਆਣੀ ਨੂੰ ਡੀਜੀਪੀ ਲਾਇਆ ਗਿਆ ਇਜ਼ਾਰ ਆਲਾ ਨੂੰ ਟਿਕਟ ਦਿੱਤੀ ਗਈ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਜਦੋਂ ਬੇਦੋਸ਼ੇ ਉੱਥੇ ਜੋ ਸਾਡੇ ਨੌਜਵਾਨ ਸ਼ਹੀਦ ਹੋਏ ਉਹਦੇ ਕਰਕੇ ਪੰਥ ਸਤਨ ਨਾਰਾਜ਼ ਹੋਇਆ ਜਦੋਂ ਤਿੰਨ ਕਿਸਾਨ ਵਿਰੋਧੀ ਕਾਨੂੰਨ ਆਏ ਉਸ ਸਮੇਂ ਸਮੇ ਸਿਰ ਫੈਸਲਾ ਨਹੀਂ ਲਿਆ ਗਿਆ ਤਾਂ ਕਿਸਾਨ ਨਰਾਜ ਹੋਏ ਦੋ ਸਟਰੋਂਗ ਪਿੱਲਰ ਸੀਗੇ ਥੰਮ ਸੀਗੇ ਅਕਾਲੀ ਦਲ ਦੇ ਦੋਨੋਂ ਹੀ ਨਾਲ ਨਹੀਂ ਰਹੇ ਉਹਦਾ ਖਮਿਆਜਾ ਕੀ ਹੋਇਆ ਕਿ ਬਾਈ ਚ ਤਿੰਨ ਸੀਟਾਂ ਆਈਆਂ ਉਸ ਤੋਂ ਬਾਅਦ ਹੁੰਦਾ ਕਮੇਟੀ ਬਣੀ ਉਸ ਸਾਡੀ ਜੋ ਰਿਪੋਰਟ ਸੀਗੀ ਨਹੀਂ ਮੰਨੀ ਗਈ ਖਮਿਆਜਾ ਕੀ ਹੋਇਆ ਕਿ 10 11 ਸੀਟਾਂ ਦੇ ਜਮਾਨਤਾਂ ਜਬਤ ਹੋਈਆਂ ਉਸ ਤੋਂ ਬਾਅਦ ਕਾਲ ਤਖਤ ਤੇ ਜਾ ਕੇ ਗਲਤੀ ਮੰਨ ਲਈ ਸਜ਼ਾ ਭੁਗਤ ਲਈ ਬਾਅਦ ਫੇਰ ਮੁੱਕਰ ਗਏ ਉਹਦਾ ਖਮਿਆਜਾ ਫੇਰ ਅਸੀਂ ਭੁਗਤਿਆ ਸੋ ਜਿਹੜੀ ਅਸੀਂ ਗੱਲ ਕਰ ਰਹੇ ਆਂ ਪੰਥ ਦੀ ਅਸੀਂ ਗੱਲ ਕਰ ਰਹੇ ਆਂ ਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਅਸੀਂ ਗੱਲ ਕਰ ਰਹੇ ਆਂ ਕਿਸਾਨੀ ਦੀ ਜੇ ਇਹ ਗੱਲ ਕਰਨਾ ਗਦਾਰੀ ਆ ਨਾ ਫਿਰ ਇਦਾਂ ਹੀ ਠੀਕ ਆ ਸੀ ਸਮਝ ਗੱਲ ਇਸ ਗੱਲ ਦਾ ਫੈਸਲਾ ਕਿਉਂਕਿ ਪੰਥਕ ਇਲਾਕਾ ਵਾ ਇਹ ਇਲਾਕੇ ਦੇ ਲੋਕ 14 ਤਰੀਕ ਨੂੰ ਕਰਨਗੇ ਕਿ ਗਦਾਰ ਕੌਣ ਆ ਕਿਸ ਨੇ ਸ੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਲ ਲਈ ਆ ਪੰਥ ਨਾਲ ਗਦਾਰੀ ਕਿਸ ਨੇ ਕੀਤੀ ਆ ਕਿਸਾਨੀ ਨਾਲ ਗਦਾਰੀ ਕਿਸ ਨੇ ਕੀਤੀ ਆ ਇਸ ਗੱਲ ਦਾ ਫੈਸਲਾ ਹਲਕੇ ਦਾਖੇ ਇਸ ਪੰਥਕ ਇਲਾਕੇ ਦੇ ਲੋਕ ਮੇਰਾ ਖਿਆਲ ਹੈ 14 ਤਰੀਕ ਨੂੰ ਕਰ ਦੇਣਗੇ ਤੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਦੇ ਸਾਹਮਣੇ ਇਸ ਵਾਰ ਟਰੱਕ ਤੇ ਬੈਟਰੀ ਆ ਕਿੰਨਾ ਕੋ ਮੁਕਾਬਲਾ ਦੇ ਦਿਓ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਵਾ ਦੇਖੋ ਇਕੱਠ ਦੱਸ ਦੇਣਗੇ ਮੈਂ ਫੇਰ ਗੱਲ ਕਰ ਰਿਹਾ ਪਹਿਲਾਂ ਪੰਥ ਹੈਗਾ ਉਸ ਤੋਂ ਬਾਅਦ ਸਾਰਾ ਕੁਝ ਹੈਗਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬਾ ਉਸ ਤੋਂ ਬਾਅਦ ਸਾਰਾ ਕੁਝ ਆ ਅਕਾਲੀ ਦਲ ਵੀ ਅਕਾਲ ਤਖਤ ਸਾਹਿਬ ਤੋਂ ਹੀ ਬਣਿਆ ਆ ਸੋ ਇੱਕ ਤਰ੍ਹਾਂ ਦਾ ਅਸੀਂ ਜੋ ਲੜਾਈ ਲੜ ਰਹੇ ਹਾਂ ਅਕਾਲੀ ਦਲ ਚ ਸੁਧਾਰਾਂ ਨੂੰ ਲੈ ਕੇ ਲੜ ਰਹੇ ਹਾਂ ਪੰਥ ਦੇ ਮਸਲਿਆਂ ਨੂੰ ਲੈ ਕੇ ਲੜ ਰਹੇ ਹਾਂ ਸਿੱਖ ਆਉਂਦੀਆਂ ਭਾਵਨਾਵਾਂ ਨੂੰ ਲੈ ਕੇ ਲੜ ਰਹੇ ਹਾਂ ਸੋ ਇਸ ਲਈ ਬਹੁਤ ਵੱਡਾ ਸਹਿਯੋਗ ਮਿਲੂਗਾ ਬੜਾ ਹੀ ਇਤਿਹਾਸਿਕ ਫੈਸਲੇ ਪਹਿਲਾਂ ਵੀ ਲਏ ਐ ਇਹਨਾਂ ਲੋਕਾਂ ਨੇ ਇਹਨਾਂ ਨੇ 19 ਦੇ ਵਿੱਚ ਵੀ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਸੀ ਉਦੋਂ ਕਾਂਗਰਸ ਦੀ ਨੂੰ ਇੱਕ ਤਰਫਾ ਜਿਤ ਹੋਈ ਸੀਗੀ ਉਸ ਤੋਂ ਬਾਅਦ 22 ਦੇ ਵਿੱਚ ਵੀ ਆਮ ਆਦਮੀ ਹਨੇਰੀ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਉਦੋਂ ਵੀ ਇਤਿਹਾਸਿਕ ਫੈਸਲਾ ਲਿਆ ਤੇ ਆ ਜਿਹੜੀ 24 ਦੇ ਵਿਚਾਰੀ ਹੁਣ ਇਲੈਕਸ਼ਨ ਚੱਲ ਰਹੀ ਆ ਇਹਦੇ ਵਿੱਚ ਵੀ ਇਤਿਹਾਸਿਕ ਫੈਸਲਾ ਲੈਣਗੇ ਕਿਉਂਕਿ ਅਸੀਂ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਆ ਜਦੋਂ ਰਾਸ਼ਟਰਪਤੀ ਚੋਣ ਦਾ ਬਾਈਕਟ ਇਸੇ ਕਰਕੇ ਕੀਤਾ ਗਿਆ ਸੀ ਵੀ ਇਹ ਸਾਡੇ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਸੀ ਅਸੀਂ ਪੰਤ ਨਾ ਖੜੇ ਆ ਕਿਸਾਨੀ ਨਾ ਖੜੇ ਆ ਇਹਨਾਂ ਲੋਕਾਂ ਦੀ ਸੋਚ ਨਾ ਖੜੇ ਆ ਬਾਕੀ ਅੱਗੇ ਲੋਕਾਂ ਨੇ ਫੈਸਲਾ ਕਰਨਾ ਸਾਹਮਣੇ ਆ ਜਾਣਾ ਸਾਰਾ ਕੁਝ 17 ਤਰੀਕ ਨੂੰ ਸੁਖਬੀਰ ਬਾਦਲ ਲਗਾਤਾਰ ਹਲਕੇ ਦਾਖੇ ਦੇ ਵਿੱਚ ਡਟੇ ਹੋਏ ਨੇ ਤੁਹਾਡੇ ਖਿਲਾਫ ਕਾਫੀ ਸ਼ਬਦੀ ਹਮਲੇ ਵੀ ਕਰ ਰਹੇ ਨੇ ਕੱਲ ਸੰਬੋਧਨ ਦੇ ਵਿੱਚ ਉਹਨਾਂ ਨੇ ਤੁਹਾਨੂੰ ਗद्दार ਤੱਕ ਸ਼ਬਦ ਦੇ ਨਾਲ ਸੰਬੋਧਨ ਕੀਤਾ ਕਿਸ ਤਰ੍ਹਾਂ ਦੇ ਸੁਣੋ ਹੁਣ ਨਿੱਜੀ ਤਾਂ ਮੈਂ ਦੇਖੋ ਮੈਂ ਕਿਸੇ ਦੇ ਖਿਲਾਫ ਨਿੱਜੀ ਕੋਈ ਗੱਲ ਅਸੀਂ ਫਿਰ ਉਹੀ ਮੈਂ ਗੱਲ ਕਰਦਾ ਵੀ ਇਸ ਗੱਲ ਦਾ ਫੈਸਲਾ ਲੋਕ ਕਰਨਗੇ ਹਲਕੇ ਦਾਖੇ ਦੇ ਭਈ ਇਸ ਕੌਮ ਦਾ ਗद्दार ਕੌਣ ਆ ਕਿਸਾਨੀ ਦਾ ਗद्दार ਕੌਣ ਆ ਅਤੇ ਸ਼੍ਰੀ ਕਾਲ ਤੱਕ ਸੌਦੀ ਮਰਿਆਦਾ ਨੂੰ ਕਿਸ ਨੇ ਢਾਹ ਲਾਈ ਆ ਉਹੀ ਫੈਸਲਾ ਆ ਜੂਗਾ ਉਹ ਮੇਰੇ ਹੱਕ ਚ ਆਉਂਦਾ ਕਿ ਕਿਹਦੇ ਹੱਕ ਚ ਆਉਂਦਾ ਪਤਾ ਲੱਗ ਜੂ ਸਾਰਾ ਲੋਕਾਂ ਦੇ ਸਾਹਮਣੇ ਆ ਜੂਗਾ ਲੋਕਾਂ ਤੇ ਛੱਡਦਾ ਸਾਰਾ ਇਸ ਪੰਥਕ ਲਾ ਕੇ ਤੇ ਛੱਡਦਾ ਇਹੀ ਫੈਸਲਾ ਕਰ ਦੇਣ ਤੇ ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਜੜਾ ਤਾ ਤਸਵੀਰਾਂ ਤੁਸੀਂ ਦੇਖਿਆ ਮੂਲਾਪੁਰ ਦਾਖਾ ਦੇ ਵਿੱਚ ਚੌਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਸੁਖਬੀਰ ਬਾਦਲ ਦੇ ਵੱਲੋਂ ਜਿਸ ਤਰ੍ਹਾਂ ਦੇ ਸਬੋਧਨ ਕੀਤੇ ਜਾ ਰਹੇ ਉਸ ਨੂੰ ਲੈ ਕੇ ਠੋਕਵਾ ਜਵਾਬ ਜੜਾ ਵਾ ਮਨਪੀਤ ਯਾਦਲੀ ਵੱਲੋਂ ਦਿੱਤਾ ਗਿਆ ਵਾ ਤੇ ਕਿਹਾ ਕਿ ਪੰਥਕ ਇਲਾਕਾ ਵਾ ਪੰਥ ਨੇ ਫੈਸਲਾ ਲੈਣਾ ਹੈ ਕਿ ਕੌਣ ਗद्दार ਹੈ ਤੇ ਕੌਣ ਉਹਨਾਂ ਦਾ ਹਿਤਾਸ਼ੀਆ ਕੈਮਰਾ ਪਰਸਨ ਸਾਗਰ ਦੇ ਨਾਲ ਵਿਵੇਕ ਟਾਲ ਲੁਧਿਆਣਾ ਸੁਖਬੀਰ ਬਾਦਲ ਲਗਾਤਾਰ ਹਲਕੇ ਦਾਖੇ ਦੇ ਵਿੱਚ ਡਟੇ ਹੋਏ ਨੇ ਤੁਹਾਡੇ ਖਿਲਾਫ ਕਾਫੀ ਸ਼ਬਦੀ ਹਮਲੇ ਵੀ ਕਰ ਰਹੇ ਨੇ ਕੱਲ ਸੰਬੋਧਨ ਦੇ ਵਿੱਚ ਉਹਨਾਂ ਨੇ ਤੁਹਾਨੂੰ ਗद्दार ਤੱਕ ਸ਼ਬਦ ਨੇ ਨਾਲ ਸੰਬੋਧਨ ਕੀਤਾ ਕਿਸ ਤਰ੍ਹਾਂ ਦੇ ਸੁਣੋ ਹੁਣ ਨਿੱਜੀ ਤਾਂ ਮੈਂ ਦੇਖੋ ਮੈਂ ਕਿਸੇ ਦੇ ਖਿਲਾਫ ਨਿੱਜੀ ਕੋਈ ਗੱਲ ਅਸੀਂ ਫਿਰ ਉਹੀ ਮੈਂ ਗੱਲ ਕਰਦਾ ਵੀ ਇਸ ਗੱਲ ਦਾ ਫੈਸਲਾ ਲੋਕ ਕਰਨਗੇ ਹਲਕੇ ਦਾਖੇ ਦੇ ਭਈ ਇਸ ਕੌਮ ਦਾ ਗद्दार ਕੌਣ ਆ ਕਿਸਾਨੀ ਦਾ ਗद्दार ਕੌਣ ਆ ਅਤੇ ਸ਼੍ਰੀ ਕਾਲ ਤੱਕ ਸੌਦੀ ਮਰਿਆਦਾ ਨੂੰ ਕਿਸ ਨੇ ਢਾਹ ਲਾਈ ਆ ਉਹੀ ਫੈਸਲਾ ਆਜੂਗਾ ਉਹ ਮੇਰੇ ਹੱਕ ਚ ਆਉਂਦਾ ਕਿ ਕਿਹਦੇ ਹੱਕ ਚ ਆਉਂਦਾ ਪਤਾ ਲੱਗ ਜੂ ਸਾਰਾ ਲੋਕਾਂ ਦੇ ਸਾਹਮਣੇ ਆ ਜੂਗਾ ਲੋਕਾਂ ਤੇ ਛੱਡਦਾ ਸਾਰਾ ਇਸ ਪੰਥਕ ਲਾਕੇ ਤੇ ਛੱਡਦਾ ਇਹੀ ਫੈਸਲਾ ਕਰ ਦੇਣਾ ਦੇਖੋ ਸਾਡੇ ਲਈ ਸਭ ਤੋਂ ਪਹਿਲਾਂ ਜਿਹੜਾ ਪੰਥ ਹੈਗਾ ਵਾ ਸਭ ਤੋਂ ਪਹਿਲਾਂ ਸਾਡੇ ਲਈ ਅਕਾਲ ਤਖਤ ਸਾਹਿਬ ਹੈਗਾ ਵਾ ਤੇ ਉਹਦੇ ਨਾਲ ਹੀ ਸਾਡੇ ਲਈ ਕਿਸਾਨੀ ਹੈਗੀ ਆ ਦੋ ਸਟਰੋਂਗ ਪਿਲਰ ਰਹੇ ਆ ਅਕਾਲੀ ਦਲ ਦੇ ਪੰਥ ਦੇ ਕਿਸਾਨੀ ਪਿਛਲੇ ਸਮੇਂ 'ਚ ਜਦੋਂ ਸੁਮੇਤ ਸਿਆਣੀ ਨੂੰ ਡੀਜੀਪੀ ਲਾਇਆ ਗਿਆ ਇਜ਼ਾਰ ਆਲਮ ਨੂੰ ਟਿਕਟ ਦਿੱਤੀ ਗਈ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਹੋਈ ਜਦੋਂ ਬੇਦੋਸ਼ੇ ਉੱਥੇ ਜੋ ਸਾਡੇ ਨੌਜਵਾਨ ਸ਼ਹੀਦ ਹੋਏ ਉਦੇ ਕਰਕੇ ਪੰਥ ਸਤਨ ਨਰਾਜ ਹੋਇਆ ਜਦੋਂ ਤਿੰਨ ਕਿਸਾਨ ਵਿਰੋਧੀ ਕਾਨੂੰਨ ਆਏ ਉਸ ਸਮੇਂ ਸਮੇ ਸਿਰ ਫੈਸਲਾ ਨਹੀਂ ਲਿਆ ਗਿਆ ਤਾਂ ਕਿਸਾਨ ਨਰਾਜ ਹੋਏ ਦੋ ਸਟਰੋਂਗ ਪਿੱਲਰ ਸੀਗੇ ਥੰਮ ਸੀਗੇ ਅਕਾਲੀ ਦਲ ਦੇ ਦੋਨੋਂ ਹੀ ਨਾਲ ਨਹੀਂ ਰਹੇ ਉਹਦਾ ਖਮਿਆਜਾ ਕੀ ਹੋਇਆ ਕਿ ਬਾਈ ਚ ਤਿੰਨ ਸੀਟਾਂ ਆਈਆਂ ਉਸ ਤੋਂ ਬਾਅਦ ਹੁੰਦਾ ਕਮੇਟੀ ਬਣੀ ਉਸ ਸਾਡੀ ਜੋ ਰਿਪੋਰਟ ਸੀਗੀ ਨਹੀਂ ਮੰਨੀ ਗਈ ਖਮਿਆਜਾ ਕੀ ਹੋਇਆ ਕਿ 10 11 ਸੀਟਾਂ ਦੇ ਜਮਾਨਤਾਂ ਜਬਤ ਹੋਈਆਂ ਉਸ ਤੋਂ ਬਾਅਦ ਕਾਲ ਤਖਤ ਤੇ ਜਾ ਕੇ ਗਲਤੀ ਮੰਨ ਲਈ ਸਜ਼ਾ ਭੁਗਤ ਲਈ ਬਾਅਦ ਫੇਰ ਮੁੱਕਰ ਗਏ ਉਹਦਾ ਕਿ ਮਿਆਜਾ ਫੇਰ ਅਸੀਂ ਭੁਗਤਿਆ। ਸੋ ਜਿਹੜੀ ਅਸੀਂ ਗੱਲ ਕਰ ਰਹੇ ਆਂ ਪੰਥ ਦੀ। ਅਸੀਂ ਗੱਲ ਕਰ ਰਹੇ ਆਂ ਕਾਲ ਤਖਤ ਸਾਹਿਬ ਦੀ ਮਰਿਆਦਾ ਦੀ। ਅਸੀਂ ਗੱਲ ਕਰ ਰਹੇ ਆਂ ਕਿਸਾਨੀ ਦੀ। ਜੇ ਇਹ ਗੱਲ ਕਰਨਾ ਗਦਾਰੀ ਆ ਨਾ ਫਿਰ ਇਦਾਂ ਹੀ ਠੀਕ ਆ ਅਸੀਂ। ਸਮਝ ਗੱਲ? ਇਸ ਗੱਲ ਦਾ ਫੈਸਲਾ ਕਿਉਂਕਿ ਪੰਥਕ ਇਲਾਕਾ ਵਾ। ਇਹ ਇਲਾਕੇ ਦੇ ਲੋਕ 14 ਤਰੀਕ ਨੂੰ ਕਰਨਗੇ ਕਿ ਗਦਾਰ ਕੌਣ ਆ? ਕਿਸ ਨੇ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਲ ਲਈ ਆ? ਪੰਥ ਨਾਲ ਗਦਾਰੀ ਕਿਸ ਨੇ ਕੀਤੀ ਆ? ਕਿਸਾਨੀ ਨਾਲ ਗਦਾਰੀ ਕਿਸ ਨੇ ਕੀਤੀ ਆ? ਇਸ ਗੱਲ ਦਾ ਫੈਸਲਾ ਹਲਕੇ ਦਾਖੇ ਇਸ ਪੰਥਕ ਇਲਾਕੇ ਦੇ ਲੋਕ ਮੇਰਾ ਖਿਆਲ ਹੈ 14 ਤਰੀਕ ਨੂੰ ਕਰ ਦੇਣਗੇ ਤੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਸ਼ੋਮਨੀ ਕਾਲੀ ਦਲ ਦੀ ਤੱਕੜੀ ਦੇ ਸਾਹਮਣੇ ਇਸ ਵਾਰ ਟਰੱਕ ਤੇ ਬੈਟਰੀ ਆ ਕਿੰਨਾ ਕੋ ਮੁਕਾਬਲਾ ਦੇ ਦਿਓ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਵਾ ਦੇਖੋ ਇਕੱਠ ਦੱਸ ਦੇਣਗੇ ਮੈਂ ਫੇਰ ਗੱਲ ਕਰ ਰਿਹਾ ਪਹਿਲਾਂ ਪੰਥ ਹੈਗਾ ਉਸ ਤੋਂ ਬਾਅਦ ਸਾਰਾ ਕੁਝ ਹੈਗਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਉਸ ਤੋਂ ਬਾਅਦ ਸਾਰਾ ਕੁਝ ਆ ਅਕਾਲੀ ਦਲ ਵੀ ਅਕਾਲ ਤਖਤ ਸਭ ਤੋਂ ਹੀ ਬਣਿਆ ਆ ਸੋ ਇੱਕ ਤਰ੍ਹਾਂ ਦਾ ਅਸੀਂ ਜੋ ਲੜਾਈ ਲੜ ਰਹੇ ਆ ਅਕਾਲੀ ਦਲ ਚ ਸੁਧਾਰਾਂ ਨੂੰ ਲੈ ਕੇ ਲੜ ਰਹੇ ਆ ਪੰਥ ਦੇ ਮਸਲਿਆਂ ਨੂੰ ਲੈ ਕੇ ਲੜ ਰਹੇ ਆ ਸਿੱਖ ਆਉਂਦੀਆਂ ਭਾਵਨਾਵਾਂ ਨੂੰ ਲੈ ਕੇ ਲੜ ਰਹੇ ਆ ਸੋ ਇਸ ਲਈ ਬਹੁਤ ਵੱਡਾ ਸਹਯੋਗ ਮਿਲੂਗਾ ਬੜਾ ਹੀ ਇਤਿਹਾਸਿਕ ਫੈਸਲੇ ਪਹਿਲਾਂ ਵੀ ਲਏ ਆ ਇਹਨਾਂ ਲੋਕਾਂ ਨੇ ਇਹਨਾਂ ਨੇ 19 ਦੇ ਵਿੱਚ ਵੀ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਸੀ ਉਹ ਤੋਂ ਕਾਂਗਰਸ ਦੀ ਨੂੰ ਇੱਕ ਤਰਫਾ ਚਿਤ ਹੋਈ ਸੀਗੀ ਉਸ ਤੋਂ ਬਾਅਦ 22 ਦੇ ਵਿੱਚ ਵੀ ਆਮ ਆਦਮੀ ਹਨੇਰੀ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਉਦੋਂ ਵੀ ਇਤਿਹਾਸਿਕ ਫੈਸਲਾ ਲਿਆ ਤੇ ਆ ਜਿਹੜੀ 24 ਦੇ ਵਿਚਾਰ ਇਹ ਹੁਣ ਇਲੈਕਸ਼ਨ ਚੱਲ ਰਹੀ ਆ ਇਹਦੇ ਵਿੱਚ ਵੀ ਇਤਿਹਾਸਿਕ ਫੈਸਲਾ ਲੈਣਗੇ ਕਿਉਂਕਿ ਅਸੀਂ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਆ ਜਦੋਂ ਰਾਸ਼ਟਰਪਤੀ ਚੋਣ ਦਾ ਬਾਈਕਟ ਇਸੇ ਕਰਕੇ ਕੀਤਾ ਗਿਆ ਸੀ ਵੀ ਇਹ ਸਾਡੇ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਸੀ ਅਸੀਂ ਪੰਤਨਾ ਖੜੇ ਆ ਕਿਸਾਨੀ ਨਾ ਖੜੇ ਆ ਇਹਨਾਂ ਲੋਕਾਂ ਦੀ ਸੋਚ ਨਾ ਖੜੇ ਆ ਬਾਕੀ ਅੱਗੇ ਲੋਕਾਂ ਨੇ ਫੈਸਲਾ ਕਰਨਾ ਸਾਹਮਣੇ ਆ ਜਾਣਾ ਸਾਰਾ ਕੁਝ 17 ਤਰੀਕ ਨੂੰ